ਸੰਗਤ ਜੀ, ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਬਾਬਾ ਬੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ। ਸੰਗਤ ਜੀ, ਬਾਬਾ ਬੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਜਦੋਂ ਦਸ਼ਮੇਸ਼ ਪਿਤਾ ਜੀ ਦਮਦਮਾ ਸਾਹਿਬ ਦੀ ਧਰਤੀ ਨੂੰ ਪਵਿੱਤਰ ਕਰਦੇ ਹਨ, ਉਸ ਵੇਲੇ ਸਿੱਖੀ ਸਿਦਕ ਦੀ ਪਰਖ ਵਿੱਚ ਬਾਬਾ ਬੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਪਾਸ ਹੋਏ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਇੱਕ ਦਿਨ ਭਰੇ ਦਰਬਾਰ ਵਿੱਚ ਭਾਈ ਉਦੇ ਸਿੰਘ, ਜੋ ਲਾਹੌਰ ਨਿਵਾਸੀ ਸਨ, ਗੁਰੂ ਸਾਹਿਬ ਲਈ ਇੱਕ ਬੰਦੂਕ ਤੋਹਫੇ ਦੇ ਰੂਪ ਵਿੱਚ ਭੇਂਟ ਕਰਨ ਆਏ। ਗੁਰੂ ਸਾਹਿਬ ਜੀ ਬੰਦੂਕ ਦਾ ਨਿਸ਼ਾਨਾ ਪਰਖਣ ਵਾਸਤੇ ਤਲਵੰਡੀ ਸਾਬੋ ਦੇ ਚੌਧਰੀ ਭਾਈ ਡੱਲ ਸਿੰਘ ਤੋਂ ਇੱਕ ਸਿਪਾਹੀ ਦੀ ਮੰਗ ਕਰਦੇ ਨੇ। ਭਾਈ ਡੱਲ ਸਿੰਘ ਦੀ ਫੌਜ ਦਾ ਇੱਕ ਵੀ ਸਿਪਾਹੀ ਬੰਦੂਕ ਦਾ ਨਿਸ਼ਾਨਾ ਪਰਖਣ ਲਈ ਤਿਆਰ ਨਾ ਹੋਈ। ਗੁਰੂ ਜੀ ਦੇ ਰੰਗਰੇਟੇ ਸਿੱਖ ਇੱਕ ਦੂਸਰੇ ਤੋਂ।